Hello my YouTube family, ਕੀ ਹਾਲ ਚਾਲ ਹੈ? ਅੱਜ ਦਾ ਵਲੋਗ ਨਵੇਂ ਸਾਲ ਨੂੰ ਕੀ ਯਾਦਗਾਰ ਬਣਾਉਣ ਲਈ ਗੁੱਗਾ ਜਾਹਰ ਪੀਰ ਤੇ ਮੱਥਾ ਟੇਕਣ ਜਾਂਦੇ ਹੋਏ ਸੰਗਤਾਂ ਬਾਗੜ ਦੇਸ ਨੂੰ ਜਾਂਦੇ ਹੋਏ ਜੀ। ਬਾਗੜ ਜਾਏਗੀ ਤੇ ਉਸ ਤੋਂ ਪਹਿਲਾਂ ਮੱਥਾ ਟੇਕਦੇ ਹਾਂ ਸਨੌਰ। ਸਨੌਰ ਗੁੱਗਾ ਮਾੜੀ ਤੇ ਮੱਥਾ ਟੇਕਣ ਵਾਸਤੇ ਆਏ ਜੀ। ਜੈ ਗੁਰੂ, ਜੈ ਸ਼੍ਰੀ ਗੋਰਖਨਾਥ ਮਹਾਰਾਜ, ਤੇਰੀ ਜੈ ਜੈਕਾਰ। ਗੁਰੂ ਗੋਰਖਨਾਥ ਮਹਾਰਾਜ ਦੇ ਮੱਥਾ ਟੇਕ ਕੇ, ਟੇਲੇ ਤੇ ਮੱਥਾ ਟੇਕ ਕੇ ਹੁਣ ਗੁੱਗਾ ਮਾੜੀ ਮੱਥਾ ਟੇਕਾਂਗੇ ਜੀ। ਗੁੱਗਾ ਮਾੜੀ ਮੱਥਾ ਟੇਕ ਕੇ ਫਿਰ ਗੱਡੀ ਤੇ ਬੈਠਾਂਗੇ ਜੀ, ਜਾਵਾਂਗੇ। ਜੈ ਗੁੱਗਾ ਮਾੜੀ।
ਦੇ ਵਿੱਚ ਹੋ ਜਾ ਨਾਲੇ ਭੱਜ ਕੇ।
ਸਨੌਰ ਦੀ ਗੁੱਗਾ ਮਾੜੀ ਦਾ ਸੋਹਣਾ ਦ੍ਰਿਸ਼ ਹੈ। ਜੈ ਹੋ ਸ਼੍ਰੀ ਗੁੱਗਾ ਮਾੜੀ ਸਨੌਰ। ਝੋਲਦੇ ਨਿਸ਼ਾਨ ਬਾਬਾ ਜੀ ਤੇਰੇ। ਜੈ। ਨਵੇਂ ਸਾਲ ਨੂੰ ਇੱਕ ਯਾਦਗਾਰ ਦਿਨ ਬਣਾਉਣ ਲਈ ਗੁੱਗਾ ਜਾਹਰ ਪੀਰ ਦੇ ਮੱਥਾ ਟੇਕ ਰਹੀਆਂ ਸੰਗਤਾਂ। ਮੱਥਾ ਟੇਕ ਕੇ ਫਿਰ ਬਾਗੜ ਜਾਏਂਗੇ ਜੀ। ਜੈ ਹੋ ਗੁੱਗਾ ਜਾਹਰ ਪੀਰ ਮਹਾਰਾਜ। ਚਲੋ ਬਣਾਈ ਸਾਰੇ ਬਣਾਈ, ਠੀਕ ਹੈ। ਮੱਥਾ ਟੇਕ ਕੇ ਸੰਗਤਾਂ ਬਾਗੜ ਦੇਸ ਨੂੰ ਜਾਂਦੀਆਂ ਹੋਈਆਂ।
ਗੁੱਗਾ ਜਾਹਰ ਪੀਰ ਜੀ ਦੇ ਦਰਬਾਰ ਵਿੱਚ ਮੱਥਾ ਟੇਕ ਕੇ, ਜੈ ਹੋ, ਮੱਥਾ ਟੇਕ ਕੇ ਫਿਰ ਸੰਗਤਾਂ ਤੁਰਨਗੀਆਂ ਜੀ ਸਾਰੇ ਬਾਗੜ ਦੇਸ਼ ਨੂੰ। ਜੈ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜੈ ਹੋ। ਲਓ ਜੀ, ਆ ਗੱਡੀ ਖੜੀ ਆਪਣੀ, ਜਿਹਦੇ ਵਿੱਚ ਜਾ ਰਹੇ ਆ ਬਾਗੜ ਦੇਸ਼ ਨੂੰ।
ਜੈ ਬਾਬੇ ਦੀ, ਜੈ।
ਜੈ ਬਾਬੇ ਦੀ, ਜੈ ਬਾਬੇ ਦੀ। ਬਾਗੜ ਦੇਸ਼ ਨੂੰ ਜਾਂਦੀਆਂ ਸੰਗਤਾਂ। ਆ ਗੱਡੀ ਲੈ ਕੇ ਜਾ ਰਹੇ ਆ, ਬਹੁਤ ਸੰਗਤਾਂ ਜਾ ਰਹੀਆਂ ਦੂਰ ਦੂਰ ਤੋਂ। ਜੈ ਬਾਬੇ ਦੀ, ਜੈ ਬਾਬੇ ਦੀ। ਲਓ ਜੀ, ਹੈਪੀ ਨਿਊ ਇਅਰ ਹੋ ਚੁੱਕਿਆ ਹੈ। ਰਾਤ ਨੂੰ ਪਹੁੰਚ ਗਏ ਆ ਮਾੜੀ ਦਰਬਾਰ, ਗੁੱਗਾ ਜਾਹਰ ਪੀਰ ਦੇ ਦਰਬਾਰ ਵਿੱਚ ਪਹੁੰਚ ਚੁੱਕੇ ਆ, ਬਾਗੜ ਦੇਸ਼ ਪਹੁੰਚ ਚੁੱਕੇ ਆ ਜੀ। ਬਾਜ਼ਾਰ ਸਜੇ ਹੋਏ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਗੁੱਗਾ ਮਾੜੀ ਦਾ ਸੋਹਣਾ ਦ੍ਰਿਸ਼, ਕਿੰਨਾ ਸੋਹਣਾ ਦਰਬਾਰ ਗੁੱਗਾ ਜਾਹਰ ਪੀਰ ਜੀ ਦਾ। ਜੈ ਗੁੱਗਾ ਜਾਹਰ ਪੀਰ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਜੈ ਗੁੱਗਾ ਜਾਹਰ ਪੀਰ ਦੀ ਮੈਸੇਜ ਕਰਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜੈ ਗੁੱਗਾ ਜਾਹਰ ਪੀਰ ਮਹਾਰਾਜ, ਤੇਰੇ ਦਰਬਾਰ ਤੇ ਅੱਜ ਦਾ ਦਿਨ, ਅੱਜ ਦਾ ਨਵਾਂ ਸਾਲ ਚੜ੍ਹਿਆ। ਬਹੁਤ ਬਹੁਤ ਧੰਨਵਾਦ ਮਾਲਕਾ। ਸਭ ਦੇ ਘਰ, ਪਿੰਡਾਂ, ਸ਼ਹਿਰਾਂ 'ਚ ਖੁਸ਼ੀਆਂ ਖੇੜੇ, ਨਗਰ ਖੇੜੇ ਜ਼ਰੂਰ ਬਖਸ਼ਿਓ ਮਾਲਕਾ। ਜੈ ਗੁੱਗਾ ਜਾਹਰ ਪੀਰ ਮਹਾਰਾਜ।
ਇਹ ਨੰਬਰ ਕਿਤਨਾ?
ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਆਹ ਮੁੰਡੇ ਖਰੀਦਦਾਰੀ ਕਰਦੇ ਹੋਏ, ਇਹਨਾਂ ਦਾ ਰੇਟ ਨਹੀਂ ਬਣ ਰਿਹਾ ਮੁੰਡਿਆਂ ਦਾ।
ਚੱਲ ਦੇ ਯਾਰ, ਦੇ। ਇਹ ਕਿੰਨੇ ਦਾ? ਇਹ ਕਿੰਨੇ ਦਾ?
ਮਾਰਦਾ ਸਹੀ ਬਸ ਇੱਕ ਵਾਰੀ।
ਮੈਂ ਵੀ ਆਹੀ ਲਵਾਂਗਾ।
ਲਾ ਦਿਖਾਈ, ਲਾ ਕੇ ਇੱਧਰ ਨੂੰ ਕਰ, ਇੱਧਰ ਨੂੰ।
ਇੱਕ ਜਣਾ ਇਹ ਲੈ ਲਓ ਝੂਟਾ ਓਏ। ਉਹ ਸਿੰਘ ਦਾ ਉਸ ਕੇ ਲਾ ਤੂੰ ਭਾਰਤ ਕੇ ਲਾ ਓਏ, ਲੈ ਲੈਨੇ। ਭਾਰਤ ਕੇ ਲਾ।
ਥੋੜੀ ਮौज ਮਸਤੀ, ਸਮਾਨ ਖਰੀਦਦੇ ਹੋਏ ਮੁੰਡੇ।
ਦੱਸੋ ਯਾਰ, ਜੋ ਲੈਣਾ ਅਗਲੇ। ਇਹ ਸਿੰਘ ਵੀ ਯਾਰ ਬਾਈ, ਮੈਂ ਤੁਹਾਨੂੰ ਦੇਖਿਆ ਕਿਤੇ ਯਾਰ।
ਆ ਮੁੰਡੇ ਜਿੱਥੇ ਵੀ ਸਮਾਨ ਲੈਣਾ ਹੁੰਦਾ, ਜਾਣ ਪਛਾਣ ਕੱਢਣ ਲੱਗ ਜਾਂਦੇ ਆ, ਦੇਖੋ। ਕਹਿੰਦਾ ਮੈਂ ਤੈਨੂੰ ਦੇਖਿਆ ਕਿਤੇ, ਕਹਿੰਦਾ ਤੂੰ ਮੇਰਾ ਮਾਸੜ ਲੱਗਦਾ।
ਸਹੀ ਦੱਸ ਬਈ ਵੀਰੇ, ਦੇਖ ਹੈ ਠੀਕ ਆ, ਇਹ ਲਾ ਲੇਗਾ ਤੇ ਠੀਕ ਆ, ਇਹ ਲਾ ਲੇਗਾ।
ਆ ਰਿਸ਼ਤੇਦਾਰੀ ਕੱਢਣ ਲੱਗ ਜਾਂਦੇ ਆ ਮੁੰਡੇ, ਦੇਖੋ ਇਹ ਸਮਾਨ ਸਸਤਾ ਮਿਲ ਜੇ।
ਓ ਯਾਰ, ਲੈ ਲੈ ਸਾਜ ਯਾਰ।
ਹੁਣ ਇਹ ਨਾਰਾਜ਼ ਨਾ ਕਰ ਯਾਰ।
ਪਤਾ ਮੇਰੀ ਗੱਲ ਸੁਣ ਲੈ, ਇਹ ਦੇ ਖੜੇ
ਬਾਈ ਆ ਤੇਰਾ ਟੁੱਟਿਆ ਵਾ ਤਾਂ ਇੱਥੇ ਰੱਖਦੇ ਆ ਮੈਂ। ਬਾਈ ਇਹ ਬੁੱਧੂ ਬਣਾਉਂਦੇ ਨੇ, ਤੋੜ ਤੋੜ ਕੇ ਸਿੱਟ ਦਿੰਦੇ ਨੇ।
ਚੱਲ ਦੇ ਦੇ, ਕਿੰਨੇ ਕਿੰਨੇ ਦਾ ਜਿਹੜਾ ਹੈ ਲੈ ਲੈਣਾ।
ਹਾਂ।
ਬਸ ਇਹ ਦੋਵਾਂ ਕੇ ਪੈਸੇ ਦੇ ਦੇ, ਠੀਕ ਆ ਬਾਈ।
ਆ ਕਾਕਾ 50 ਰੁਪਏ ਹੁਣ ਬੋਲੀ ਨਾ
ਕਾਕਾ।
ਓ ਯਾਰ ਸ਼ਾਂਤੀ, ਓ ਯਾਰ ਠੀਕ ਆ ਮਨਦੀਪ
ਉਹ 40 40 ਮੈਂ ਦੇ ਲੈ, 10 ਜਣੇ ਆ ਬਸ, ਠੀਕ ਆ, ਦੇ ਓਏ।
ਦੇ ਯਾਰ, ਦਿਓ, ਲਿਓ ਯਾਰ ਪੈਸੇ। ਲੈ ਰਹੇ ਹੋ? ਇੱਕ ਸਿੰਘ ਹੈ, ਇੱਕ
ਜੋੜੀ ਹੈ 40 ਰੁਪਏ ਮਾ।
ਉਹ 50 ਰੁਪਏ, 50 ਰੁਪਏ ਜੋੜੀ ਯਾਰ। ਉਹ 50 ਰੁਪਏ ਕੇ ਦੋ ਹੀ ਚੀਜ਼ਾਂ ਯਾਰ, ਦਿਓ ਪੈਸੇ ਯਾਰ।
ਸਿੰਗਲ ਲੈ ਰਹੇ ਆ ਮੁੰਡੇ।
ਮਾਸੜ ਬਣ ਕੇ ਦੇ ਦੇ, ਚੱਲ ਹੁਣ ਉਹ ਬਣ ਗਿਆ
ਓਏ ਮਾਸੜ ਦੇ ਦੇ ਯਾਰ, ਹੁਣ ਨਾਰਾਜ਼ ਨਾ ਕਰ।
ਆ ਜਾ, ਆ ਜਾ।
ਉਹ ਠੀਕ ਆ ਯਾਰ।
ਉਹ ਠੀਕ ਆ, ਆ ਜਾ ਬਸ।
ਮਾਮਾ
ਉਹ ਚੱਲ ਹੁਣ ਤਾਂ ਮਾਸੜ ਕਹਿਦਾ ਇਹਨੇ ਤੈਨੂੰ।
ਮਾਸੜ ਨਹੀਂ, ਮਾਮਾ ਬਣ ਕੇ ਦੇ ਦੇ।
ਆਹ ਰਿਸ਼ਤੇਦਾਰੀਆਂ ਕੱਢ ਕੇ ਸਮਾਨ ਲੈ ਰਹੇ ਆ। ਜੈ ਹੋ ਗੁੱਗਾ ਮਾੜੀ ਦਾ। ਰਾਤ ਦਾ ਇੰਨਾ ਸੋਹਣਾ ਨਜ਼ਾਰਾ ਦ੍ਰਿਸ਼ ਬਣਿਆ ਹੋਇਆ। ਗੱਡੀਆਂ ਖੜੀਆਂ ਲੋਕਾਂ ਦੀਆਂ, ਸੰਗਤਾਂ ਦੀਆਂ ਗੱਡੀਆਂ ਖੜੀਆਂ ਨੇ ਬਹੁਤ। ਇਹ ਊਂਠ ਜੀ ਖੜੇ ਨੇ, ਊਂਠ ਜੀ, ਊੜਾ ਬੋਤਾ, ਊੜਾ ਊਂਠ।
ਗੋਰਖਨਾਥ ਟਿੱਲੇ ਤੇ ਮੱਥਾ ਟੇਕਣ ਲਈ ਜਾਂਦੇ ਹੋਏ ਆ ਰਸਤੇ ਬਣਾਏ ਹੋਏ ਨੇ। ਗੁਰੂ ਗੋਰਖਨਾਥ ਟਿੱਲੇ ਤੇ ਮੱਥਾ ਟੇਕਣ ਜਾਂਦੀਆਂ ਹੋਈਆਂ ਸੰਗਤਾਂ ਦਾ ਇਕੱਠ, ਭਾਰੀ ਇਕੱਠ। ਨਵੇਂ ਸਾਲ ਦੇ ਸ਼ੁਭ ਦੇ ਮੌਕੇ ਤੇ ਗੁਰੂ ਗੋਰਖਨਾਥ ਟਿੱਲੇ ਤੇ ਮੱਥਾ ਟੇਕਣ ਜਾਂਦੀਆਂ ਸੰਗਤਾਂ ਦਾ ਇਕੱਠ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਜੈ ਗੁਰੂ ਗੋਰਖਨਾਥ ਕੀ ਜੈ, ਗੁੱਗਾ ਜਾਹਰ ਪੀਰ ਕੀ। ਮੈਸੇਜ ਕਰਕੇ ਆਪਣੀ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। Thank you, ਧੰਨਵਾਦ ਜੀ। ਗੁਰੂ ਗੋਰਖਨਾਥ ਮਹਾਰਾਜ ਟਿੱਲੇ ਤੇ ਮੱਥਾ ਟੇਕਣ ਜਾਂਦੀਆਂ ਹੋਈਆਂ ਸੰਗਤਾਂ ਦਾ ਇਕੱਠ ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ। 1 ਜਨਵਰੀ ਸੰਨ 2024 ਗੁਰੂ ਗੋਰਖਨਾਥ ਟਿੱਲੇ ਤੇ ਮੱਥਾ ਟੇਕਦੀਆਂ ਜਾਂਦੀਆਂ ਹੋਈਆਂ ਸੰਗਤਾਂ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਜੈ ਬਾਬਾ ਜੀ। ਬੋਲ ਕੇ ਹਾਜ਼ਰੀ ਜ਼ਰੂਰ ਲਗਵਾਓ ਜੀ। ਜੈ ਬਾਬਾ ਜੀ ਦੀ, ਜੈ ਗੁਰੂ ਗੋਰਖਨਾਥ ਕੀ, ਜੈ ਗੁਰੂ ਗੋਰਖਨਾਥ ਕੀ ਜੈ, ਗੁੱਗਾ ਜਾਹਰ ਪੀਰ ਕੀ। 1 ਜਨਵਰੀ 2024 ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਬਾਗੜ ਦੇਸ਼ ਰਾਜਸਥਾਨ ਸ੍ਰੀ ਗੁੱਗਾ ਜਾਹਰ ਪੀਰ ਜੀ ਤੇ ਮੱਥਾ ਟੇਕਣ ਜਾਂਦੀਆਂ ਹੋਈਆਂ ਸੰਗਤਾਂ ਨਾਲ ਮੈਨੂੰ ਵੀ ਅੱਜ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਗੋਰਖਨਾਥ ਟਿੱਲੇ ਮੰਦਿਰ ਤੇ ਜਾਂਦੇ ਹੋਏ ਸੰਗਤਾਂ ਇਕੱਠ। ਸੱਚੇ ਦਰਬਾਰ।
ਲਾਲ ਨੀਲੀ ਚੱਦਰ ਕੱਪੜਾ ਲੈ ਕੇ ਦੇ ਦੇਣਾ ਬਸ।
ਲੋਕਾਂ ਦਾ ਸਮਾਨ ਚੜਾਇਆ ਹੋਇਆ, ਮੱਥਾ ਟੇਕਿਆ ਹੋਇਆ।
ਯਾਰ ਹਮ ਯਹੀਂ रहते हैं, पागल थोड़ी है।
ਜੈ ਬਾਬਾ ਜੀ, ਜੈ ਬਾਬਾ ਜੀ, ਜੈ ਗੁੱਗਾ ਜਾਹਰ ਪੀਰ ਮਹਾਰਾਜ, ਤੇਰੀ ਜੈ ਜੈਕਾਰ। ਸੰਗਤਾਂ ਦਾ ਭਾਰੀ ਇਕੱਠ ਮੱਥਾ ਟੇਕਦਾ ਹੋਇਆ ਅੱਜ ਨਵੇਂ ਸਾਲ ਦੇ ਮੌਕੇ ਤੇ ਮੱਥਾ ਟੇਕਣ ਦਾ ਸੁਭਾਗ ਪ੍ਰਾਪਤ ਹੋਇਆ। आए सभी भक्तों का हार्दिक स्वागत करते हैं। आप सभी की मनोकामना को पूरी करें। जय बाबा की, जय गुगा जहार पीर की जय हो महाराज, जय बादशाह। ਅੱਜ ਨਵੇਂ ਸਾਲ ਤੇ ਬਾਬਾ ਜੀ ਦਰਬਾਰ ਤੋਂ ਸ਼ੁਰੂਆਤ ਨਵੇਂ ਸਾਲ ਦੀ। ਜੈ ਬਾਬਾ ਜੀ ਕੀ, ਜੈ ਗੁੱਗਾ ਜਾਹਰ ਪੀਰ ਕੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜੈ ਬਾਬਾ ਜੀ ਮੈਸੇਜ ਲਿਖ ਕੇ ਆਪਣੀ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ। ਜੈ ਬਾਬਾ ਜੀ ਕੀ। Okay family.